ਮੌਨਸੂਨ ਦੀ ਪਹਿਲੀ ਬਰਸਾਤ ਨੇ ਜਿੱਥੇ ਸੰਗਰੂਰ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਪੂਰਾ ਸ਼ਹਿਰ ਮੀਂਹ ਦੇ ਪਾਣੀ ਵਿੱਚ ਡੁੱਬ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਬਾਜ਼ਾਰਾਂ ਵਿੱਚ ਗੋਡੇ-ਗੋਡੇ ਪਾਣੀ ਭਰ ਚੁੱਕਿਆ ਹੈ ਅਤੇ ਸ਼ਹਿਰ ਦਾ ਹਰ ਇੱਕ ਇਲਾਕਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਲੋਕ ਆਪਣੇ ਵਾਹਨਾਂ ਦੇ ਉੱਪਰ ਬੜੀ ਮੁਸ਼ਕਲ ਦੇ ਨਾਲ ਬਾਜ਼ਾਰਾਂ ਵਿੱਚੋਂ ਦੀ ਗੁਜ਼ਰ ਰਹੇ ਨੇ। ਕਈ ਲੋਕਾਂ ਦੇ ਵਾਹਨ ਪਾਣੀ ਦੇ ਕਾਰਨ ਖਰਾਬ ਹੋ ਗਏ ਨੇ, ਕਿਉਂਕਿ ਪਾਣੀ 2 ਤੋਂ 3 ਫੁੱਟ ਦੇ ਲਗਭਗ ਬਾਜ਼ਾਰਾਂ ਦੇ ਵਿੱਚ ਭਰਿਆ ਹੋਇਆ ਹੈ।
ਇਹਦਾ ਜੀ ਦੇਖੋ, ਸਰਕਾਰ ਨੂੰ ਦੇਖਣਾ ਚਾਹੀਦਾ। ਸਲੈਂਸਰ 'ਚ ਪਾਣੀ ਪੈ ਗਿਆ, ਪਲੱਗ 'ਚ ਪਾਣੀ ਪੈ ਗਿਆ, ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ। ਠੀਕ ਹੈ, ਚਲੋ ਇੱਥੋਂ ਦੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਸਭ ਕੁਝ ਕਰਨਾ ਚਾਹੀਦਾ। ਹੁਣ ਦੇਖੋ ਸਾਡਾ ਹਾਲ ਦੇਖ ਲਓ ਜੀ, ਇਧਰ ਥੱਲੇ ਕੈਮਰਾ ਵੀ ਕਰ ਦਿਓ, ਪੈਰਾਂ ਪੂਰਾਂ ਕਣੀ ਵੀ ਕਿਵੇਂ ਅੱਧੋ ਅੱਧੀ ਹੋ ਰਹੇ ਆ, ਹਨਾ। ਥੋੜਾ ਜਿਹਾ ਔਖਾ ਹੈ ਕੰਮ ਇੱਧਰ ਵਾਲਾ ਦਾ ਤਾਂ। ਅਸੀਂ ਤਾਂ ਐਂ ਕੱਲ ਇੱਥੇ ਹੀ ਕੱਲ ਆਏ ਆ, ਮਾਨਸਾ ਏਰੀਆ ਸਾਡਾ, ਕੱਲ ਆਏ ਆ। ਆਹ ਕੰਮ ਤਾਂ ਅਸੀਂ ਦੇਖਿਆ ਨਹੀਂ। ਮਾਨਸਾ 'ਚ ਵੀ ਬੈਕਵਰਡ ਵੱਜਦਾ, ਮਾਨਸਾ ਏਰੀਆ ਬੈਕਵਰਡ ਵੱਜਦਾ, ਆਹ ਕੰਮ ਮਾਨਸਾ 'ਚ ਦੇਖਿਆ ਨਹੀਂ ਅਸੀਂ ਕਦੇ, ਇੱਥੇ ਹੋ ਰਿਹਾ।
ਸੰਗਰੂਰ ਦਾ ਮੇਨ ਬਾਜ਼ਾਰ ਆ ਜੀ।
ਹਾਂ, ਜਮਾ ਮੇਨ ਬਾਜ਼ਾਰ ਹੈ ਇਹ। ਅੱਜ ਦੀ ਘੜੀ ਮਾਨਸਾ ਏਰੀਏ 'ਚ ਕਿਸੇ ਪਿੰਡ 'ਚ, ਕਿਸੇ ਵੀ ਥਾਂ ਤੇ ਇਹੋ ਜਿਹਾ ਪਾਣੀ ਨਹੀਂ ਹੈਗਾ ਕਿਤੇ ਵੀ। ਪਰ ਆਹ ਤਾਂ ਔਖਾ ਕੰਮ ਜੀ।
ਆਇਓ।
ਜੀ ਕੰਮ ਆਏ ਜੀ ਕਚਹਿਰੀਆਂ 'ਚ ਜੀ, ਥੋੜਾ ਕੰਮ ਜੀ ਸੀਗਾ ਜੀ ਕਾਗਜ਼ਾਂ ਵਾਲਾ ਜੀ। ਇੱਧਰ ਦੇਖ ਕੇ ਲੱਗਦਾ ਜੀ ਕੋਈ ਕੰਮ ਕੁੰਮ ਤਾਂ ਹੋਣਾ ਨਹੀਂ, ਇੱਧਰ ਪਾਣੀ ਪਾਣੀ ਹੋਇਆ ਪਿਆ ਸਾਰਾ ਕੁਝ ਜੀ। ਪਹਿਲਾਂ ਵੀ ਰਾਹ 'ਚ ਵੀ ਬਹੁਤ ਪਾਣੀ ਨੇ ਜੀ, ਟੋਏ ਪੱਟੇ ਪਏ ਨੇ ਥਾਂ ਥਾਂ ਤੇ ਜੀ, ਗੱਡੀ ਵੀ ਲੱਗੀ ਸਾਡੀ ਉੱਧਰ। ਬਾਕੀ ਬੁਰਾ ਹਾਲ ਹੈ ਜੀ ਸੰਗਰੂਰ ਦਾ ਜੀ। ਬਾਕੀ ਗੱਲ ਇਹ ਹੈ, ਤਰੱਕੀ ਕਹਿੰਦੇ, ਤਰੱਕੀ ਨਹੀਂ ਹੋਈ ਮੈਨੂੰ ਲੱਗਦਾ ਕੋਈ, ਇਹ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕੰਮ ਆਏ ਸੀ ਇੱਧਰ ਤਾਂ ਬੜਾ ਪਾਣੀ ਪੂਣੀ ਦੇਖਿਓ ਜੀ ਸਾਡੇ ਹਾਲਾਤ ਜੀ। ਅਸੀਂ ਗੱਡੀ ਬਾਹਰ ਖੜਾ ਕੇ ਆਏ ਆ, ਅਸੀਂ ਪੈਰੇ ਪੈਰੇ ਜਾਂਦੇ ਆ ਤੁਰ ਕੇ। ਬਸ ਇਹੀ ਕਹਿਣਾ ਹੈ ਜੀ ਆਪਣਾ ਤਾਂ ਜੀ, ਪੰਜਾਬ ਸਰਕਾਰ ਨੂੰ ਵਧੀਆ ਕੁਝ ਕਰੋ ਖਿਆਲ। ਅਸੀਂ ਹਰਿਆਣੇ ਤੋਂ ਆਏ ਆ ਬਈ, ਆਪਾਂ ਬਸ ਅੱਜ हम हरियाणा तो आए हैं, कोर्ट में काम था तो हमने देखा है पानी ही पानी हो रहा है। जे काम बन गया तो आने का फायदा, बहुत दूर तो आए हैं चल के ना। हाँ, आगे 150 किलोमीटर दूर तो आना और फिर आगे काम नहीं बना, देखे पानी के बीच में जाना, न्यू नहीं फिर आड़े कोई खड्डा है कुछ है, गाड़ी भी साड़ी तो बाहर ही रह ली। बस वो इधर जाके देखते हैं, जे काम बन गया ठीक है, नहीं तो भाई की कर सकते हैं। ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਹਾਲਾਤ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਹੈ, ਚੰਗੇ ਨਹੀਂ ਹੈ।
ਮੌਨਸੂਨ ਦੀ ਪਹਿਲੀ ਬਰਸਾਤ ਨੇ ਜਿੱਥੇ ਸੰਗਰੂਰ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਪੂਰਾ ਸ਼ਹਿਰ ਮੀਂਹ ਦੇ ਪਾਣੀ ਵਿੱਚ ਡੁੱਬ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਬਾਜ਼ਾਰਾਂ ਵਿੱਚ ਗੋਡੇ-ਗੋਡੇ ਪਾਣੀ ਭਰ ਚੁੱਕਿਆ ਹੈ ਅਤੇ ਸ਼ਹਿਰ ਦਾ ਹਰ ਇੱਕ ਇਲਾਕਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਲੋਕ ਆਪਣੇ ਵਾਹਨਾਂ ਦੇ ਉੱਪਰ ਬੜੀ ਮੁਸ਼ਕਲ ਦੇ ਨਾਲ ਬਾਜ਼ਾਰਾਂ ਵਿੱਚੋਂ ਦੀ ਗੁਜ਼ਰ ਰਹੇ ਨੇ। ਕਈ ਲੋਕਾਂ ਦੇ ਵਾਹਨ ਪਾਣੀ ਦੇ ਕਾਰਨ ਖਰਾਬ ਹੋ ਗਏ ਨੇ, ਕਿਉਂਕਿ ਪਾਣੀ 2 ਤੋਂ 3 ਫੁੱਟ ਦੇ ਲਗਭਗ ਬਾਜ਼ਾਰਾਂ ਦੇ ਵਿੱਚ ਭਰਿਆ ਹੋਇਆ ਹੈ।
ਇਹਦਾ ਜੀ ਦੇਖੋ, ਸਰਕਾਰ ਨੂੰ ਦੇਖਣਾ ਚਾਹੀਦਾ। ਸਲੈਂਸਰ 'ਚ ਪਾਣੀ ਪੈ ਗਿਆ, ਪਲੱਗ 'ਚ ਪਾਣੀ ਪੈ ਗਿਆ, ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ। ਠੀਕ ਹੈ, ਚਲੋ ਇੱਥੋਂ ਦੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਸਭ ਕੁਝ ਕਰਨਾ ਚਾਹੀਦਾ। ਹੁਣ ਦੇਖੋ ਸਾਡਾ ਹਾਲ ਦੇਖ ਲਓ ਜੀ, ਇਧਰ ਥੱਲੇ ਕੈਮਰਾ ਵੀ ਕਰ ਦਿਓ, ਪੈਰਾਂ ਪੂਰਾਂ ਕਣੀ ਵੀ ਕਿਵੇਂ ਅੱਧੋ ਅੱਧੀ ਹੋ ਰਹੇ ਆ, ਹਨਾ। ਥੋੜਾ ਜਿਹਾ ਔਖਾ ਹੈ ਕੰਮ ਇੱਧਰ ਵਾਲਾ ਦਾ ਤਾਂ।
ਅਸੀਂ ਤਾਂ ਐਂ ਕੱਲ ਇੱਥੇ ਹੀ ਕੱਲ ਆਏ ਆ, ਮਾਨਸਾ ਏਰੀਆ ਸਾਡਾ, ਕੱਲ ਆਏ ਆ, ਆਹ ਕੰਮ ਤਾਂ ਅਸੀਂ ਦੇਖਿਆ ਨਹੀਂ।
ਯਾਰ ਸਰਕਾਰ ਦੇ
ਮਾਨਸਾ 'ਚ ਵੀ ਬੈਕਵਰਡ ਵੱਜਦਾ, ਮਾਨਸਾ ਏਰੀਆ ਬੈਕਵਰਡ ਵੱਜਦਾ, ਆਹ ਕੰਮ ਮਾਨਸਾ 'ਚ ਦੇਖਿਆ ਨਹੀਂ ਅਸੀਂ ਕਦੇ, ਇੱਥੇ ਹੋ ਰਿਹਾ।
ਸੰਗਰੂਰ ਦਾ ਮੇਨ ਬਾਜ਼ਾਰ ਆ ਜੀ।
ਹਾਂ, ਜਮਾ ਮੇਨ ਬਾਜ਼ਾਰ ਇਹ। ਅੱਜ ਦੀ ਘੜੀ ਮਾਨਸਾ ਏਰੀਏ 'ਚ ਕਿਸੇ ਪਿੰਡ 'ਚ ਕਿਸੇ ਵੀ ਥਾਂ ਤੇ ਇਹੋ ਜਿਹਾ ਪਾਣੀ ਨਹੀਂ ਹੈਗਾ ਕਿਤੇ ਵੀ, ਪਰ ਆਹ ਤਾਂ ਔਖਾ ਕੰਮ ਹੀ ਹੈ।
ਆਇਓ।
ਜੀ ਕੰਮ ਆਈ ਜੀ ਕਚਹਿਰੀਆਂ 'ਚ ਜੀ, ਥੋੜਾ ਕੰਮ ਜੀ ਸੀਗਾ ਜੀ ਕਾਗਜ਼ਾਂ ਵਾਲਾ ਜੀ। ਇੱਧਰ ਦੇਖ ਕੇ ਲੱਗਦਾ ਜੀ ਕੋਈ ਕੰਮ ਕੁੰਮ ਤਾਂ ਹੋਣਾ ਨਹੀਂ, ਇੱਧਰ ਪਾਣੀ ਪਾਣੀ ਹੋਇਆ ਪਿਆ ਸਾਰਾ ਕੁਝ ਜੀ। ਪਹਿਲਾਂ ਵੀ ਰਾਹ 'ਚ ਵੀ ਬਹੁਤ ਪਾਣੀ ਨੇ ਜੀ, ਟੋਏ ਪੱਟੇ ਪਏ ਨੇ ਥਾਂ ਥਾਂ ਤੇ ਜੀ, ਗੱਡੀ ਵੀ ਲੱਗੀ ਸਾਡੀ ਉੱਧਰ। ਬਾਕੀ ਬੁਰਾ ਹਾਲ ਹੈ ਜੀ ਸੰਗਰੂਰ ਦਾ ਜੀ। ਬਾਕੀ ਗੱਲ ਇਹ ਹੈ, ਤਰੱਕੀ ਕਹਿੰਦੇ ਤਰੱਕੀ ਨਹੀਂ ਹੋਈ ਮੈਨੂੰ ਲੱਗਦਾ ਕੋਈ, ਇਹ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕੰਮ ਆਏ ਸੀ ਇੱਧਰ ਤੇ ਬੜਾ ਪਾਣੀ ਪੂਣੀ ਦੇਖਿਓ ਜੀ ਸਾਡੇ ਹਾਲਾਤ ਜੀ। ਅਸੀਂ ਗੱਡੀ ਬਾਹਰ ਖੜਾ ਕੇ ਆਏ ਆ, ਅਸੀਂ ਪੈਰੇ ਪੈਰੇ ਜਾਂਦੇ ਆ ਤੁਰ ਕੇ। ਬਸ ਇਹੀ ਕਹਿਣਾ ਹੈ ਜੀ ਆਪਣਾ ਤਾਂ ਜੀ, ਪੰਜਾਬ ਸਰਕਾਰ ਨੂੰ ਵਧੀਆ ਕੁਝ ਕਰੋ ਖਿਆਲ। ਅਸੀਂ ਹਰਿਆਣੇ ਤੋਂ ਆਏ ਆ ਬਈ, ਆਪਾਂ ਭਾਸ਼ਾ 'ਚ हम हरियाणा तो आए हैं, कोर्ट में काम था तो हमने देखा है पानी ही पानी हो रहा है, जे काम बन गया तो आने का फायदा, बहुत दूर तो आए हैं चल के ना। हाँ, उन आगे 150 किलोमीटर दूर तो आना और फिर आगे काम नहीं बना, देखिए पानी के बीच में जाना नहीं, फिर आड़ा कोई खड्डा है कुछ है, गाड़ी भी साड़ी तो बाहर ही रह ली। बस वो इधर जाके देखते हैं, जे काम बन गया ठीक है, नहीं तो भाई की कर सकते हैं। ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਹਾਲਾਤ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਹੈ, ਚੰਗੇ ਨਹੀਂ ਹੈ।